ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ ਆਂਗਣਵਾੜੀ ਆਫਿਸ ਦੇ ਵਿੱਚ ਆਇਆ ਹਾਂ, ਜਿੱਥੇ ਕਿ ਆਂਗਣਵਾੜੀ ਵਰਕਰਾਂ ਦੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਤੇ ਅਸੀਂ ਮੈਡਮ ਜੀ ਨਾਲ ਗੱਲਬਾਤ ਕਰੀਏ ਕਿ ਇਹ ਮੰਗ ਪੱਤਰ ਦਾ ਕੀ ਹੈ ਰਾਜ ਤੇ ਕੀ ਕਾਰਨ ਹੈ ਮੰਗ ਪੱਤਰ ਦੇਣ ਦਾ। ਕੀ ਨਾਮ ਜੀ ਮੈਮ ਦਾ?
ਹਾਂਜੀ, ਮੇਰਾ ਨਾਮ ਦਵਿੰਦਰ ਕੌਰ, CDPO urban 4। ਅਸੀਂ ਅੱਜ DPO office ਵਿਖੇ ਜੋ ਆਪਣੇ ਸਾਡੇ ਆਂਗਣਵਾੜੀ ਵਰਕਰਸ ਨੇ ਇੱਕ ਵਿਸ਼ਾਲ ਧਰਨਾ ਲਗਾਇਆ ਹੈ ਤੇ ਉਹਦੇ ਵਿੱਚ ਉਹਨਾਂ ਨੇ ਇੱਕ ਮੰਗ ਪੱਤਰ ਜਿਹੜਾ ਹੈ ਆਪਣਾ ਰੱਖਿਆ ਹੈ ਤੇ DPO office ਵੱਲੋਂ ਜਿਹੜਾ ਹੈ ਉਹਨਾਂ ਦਾ ਮੰਗ ਪੱਤਰ ਪ੍ਰਾਪਤ ਕਰ ਲਿਆ ਗਿਆ ਹੈ ਅਤੇ ਅਸੀਂ ਪੂਰੀ ਆਪਣੀ ਯੋਗ ਪ੍ਰਣਾਲੀ ਰਾਹੀਂ ਜੋ ਸਾਡਾ ਸਿਸਟਮ ਹੈ ਉਸ ਮੁਤਾਬਕ ਜਿਹੜਾ ਇਹ ਮੰਗ ਪੱਤਰ ਸਰਕਾਰ ਤੱਕ ਪਹੁੰਚਾਵਾਂਗੇ ਤੇ ਇਹਨਾਂ ਦੀ ਜੋ ਆਵਾਜ਼ ਹੈ ਉਹ ਸਰਕਾਰ ਤੱਕ ਜਿਹੜੀ ਹੈ ਹੂ ਬਹੂ ਜਿਹੜੀ ਉਸੇ ਰੂਪ ਦੇ ਵਿੱਚ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ।
ਮੈਡਮ ਜੀ, ਇਹ ਜਿਹੜਾ ਮੰਗ ਪੱਤਰ ਦਿੱਤਾ, ਇਸ ਦੇ ਵਿੱਚ ਕੀ ਕੀ ਮੰਗਾਂ ਉਹਨਾਂ ਦੀਆਂ, ਕੁਝ ਰੂਬਰੂ ਕਰਾਓਗੇ ਤੁਸੀਂ?
ਹਾਂਜੀ, ਇੱਕ ਤਾਂ ਇਹਨਾਂ ਦੀ ਮੇਨ ਮੰਗ ਹੈ ਵੀ ਆਪਣੇ ਜਿਹੜੇ ਆ ਵਰਕਰ ਹੈਲਪਰ ਦਾ ਜਿਹੜਾ ਮਾਨ ਭੱਤਾ ਹੈ ਉਹਦੇ ਵਿੱਚ ਬੜੋਤਰੀ ਦੀ ਮੰਗ ਕਰ ਰਹੇ ਹੈ ਸਾਡੇ ਵਰਕਰਸ। ਤੇ ਉਸ ਤੋਂ ਬਾਅਦ ਜਿਹੜਾ ਇਹ ਇੱਕ FRS system ਸਾਡਾ ਚੱਲ ਰਿਹਾ ਹੈ, ਫੇਸ ਰੈਕੋਗਨਾਈਜੇਸ਼ਨ ਸਿਸਟਮ, ਉਹਦੇ ਲਈ ਇਹ ਮੋਬਾਈਲ ਫੋਨਸ ਦੀ ਮੰਗ ਕਰ ਰਹੇ ਹੈ। ਤੇ ਅਸੀਂ ਵੀ ਵਿਭਾਗ ਨੂੰ ਵੈਸੇ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਹੈ ਮੋਬਾਈਲ ਦੀ ਮੰਗ ਜਿਹੜੀ ਹੈ ਜਲਦੀ ਪੂਰੀ ਕਰਨ, ਤਾਂ ਜੋ ਇਹ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਆਪਣਾ ਸਾਰਾ ਕੰਮ ਜਿਹੜਾ ਕਰ ਸਕਣ। ਪਰ ਇਸ ਦੇ ਨਾਲ ਦੀ ਨਾਲ ਹੀ ਜੋ ਸਰਕਾਰ ਹੈ ਇਹਨਾਂ ਨੂੰ ਮਹੀਨਾਵਾਰ ਜਿਹੜਾ ਹੈਗਾ ਹੈ ਇਹਨਾਂ ਦਾ ਮੋਬਾਈਲ ਰਿਚਾਰਜ ਲਈ ਪੈਸਾ ਦੇ ਰਹੀ ਹੈ।
ਕਿੰਨਾ ਕੀ ਪੈਸਾ ਦੇ ਰਹੀ ਹੈ ਜੀ, ਇਹ ਦੱਸਿਓ ਜੀ ਪਹਿਲਾਂ।
ਹਾਂਜੀ, 166 ਰੁਪਏ ਜਿਹੜੇ ਹੈਗੇ ਆ ਉਹ ਮੋਬਾਈਲ ਰਿਚਾਰਜ ਦੇ ਮਿਲ ਰਹੇ ਆ ਤੇ ਉਹਦੇ ਨਾਲ ਜਿਹੜਾ ਹੈ ਸਾਡੀ ਜਿਹੜੀ ਪੋਸ਼ਣ ਦੀ ਐਪ ਹੈ ਜਿਹੜੀ ਸਾਰੇ ਵਰਕਰ ਚਲਾ ਰਹੇ ਆ ਤੇ ਉਹਦੇ 'ਤੇ ਜਿਹੜਾ ਇਹ ਸਾਰਾ FRS ਦਾ ਕੰਮ ਹੋ ਰਿਹਾ।
ਸੋ ਤੁਸੀਂ ਦੇਖਿਆ, ਅਧਿਕਾਰੀਆਂ ਨੇ ਪੂਰੀ ਜਾਣਕਾਰੀ ਦਿੱਤੀ। ਕੈਮਰਾ ਪਰਸਨ ਵਿਨੋਦ ਦੇ ਨਾਲ ਬਿਊਰੋ ਰਿਪੋਰਟ, ਲੁਧਿਆਣਾ।
ਮੇਰਾ ਨਾਮ ਸੁਭਾਸ਼ ਰਾਣੀ ਹੈ।
ਅੱਜ ਇਹ ਧਰਨਾ ਲਾਇਆ, ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਜਾਵੇ।
ਹਾਂਜੀ, ਸਾਡਾ ਪੂਰੇ ਹਿੰਦੁਸਤਾਨ 'ਚ ਪ੍ਰੋਟੈਸਟ ਹੈ ਜੀ ਇਹ।
ਹਾਂਜੀ।
ਕਾਲਾ ਦਿਵਸ ਵੱਲੋਂ ਮਨਾਇਆ ਗਿਆ ਅੱਜ ਦਿਨ। ਸਾਰੇ ਹਿੰਦੁਸਤਾਨ ਦੇ ਵਿੱਚ ਆਪਣੇ ਆਪਣੇ DPO ਦੇ ਦਫ਼ਤਰ ਬੈਠੇ ਅਸੀਂ ਸਾਰੇ ਹੀ।
ਹਾਂਜੀ।
ਅਸੀਂ FRS ਨੂੰ ਲੈ ਕੇ ਬੈਠੇ ਜੀ।
ਹਾਂਜੀ।
FRS ਕੀ ਹੈ ਕਿ ਵੀ ਇੱਕ ਸਾਨੂੰ ਮੋਬਾਈਲ ਨਹੀਂ ਦਿੱਤੇ ਗਏ ਪੰਜਾਬ ਦੇ ਵਿੱਚ। ਪੰਜਾਬ 'ਚ ਬਹੁਤ ਧੱਕਾ ਹੋ ਰਿਹਾ ਗਾ, ਬਿਨਾਂ ਮੋਬਾਈਲ ਤੋਂ ਸਾਨੂੰ ਕੰਮ ਲਈ ਮਜਬੂਰ ਕੀਤਾ ਜਾ ਰਿਹਾ ਹੈ। ਪਹਿਲਾਂ ਤਾਂ ਸਾਨੂੰ ਮਤਲਬ ਕਹਿੰਦੇ ਵੀ FRS ਕਰੋ ਜਾ ਕੇ, ਫਿਰ ਉਹਨਾਂ ਦੇ eKYC ਕਰੋ ਜਾ ਕੇ, ਉਸ ਤੋਂ ਬਾਅਦ ਫਿਰ ਉਹਦੀ ਫੋਟੋ ਕੈਪਚਰ ਕਰਨੀ ਹੈ, ਉਸ ਤੋਂ ਬਾਅਦ ਫਿਰ OTP ਲੈਣੀ ਹੈ। ਅਸੀਂ ਜਿਨ੍ਹਾਂ ਲੋਕਾਂ ਕੋਲ OTP ਲੈਣ ਜਾਣਾਗਾ, ਜਿਹੜੇ ਸਾਡੇ ਸਕੀਮ ਦੇ ਲਾਭਪਾਤਰੀ ਹੈ, ਉਹ ਬਹੁਤ ਗਰੀਬ ਪਰਿਵਾਰਾਂ ਦੇ ਹੈ। ਪ੍ਰਸ਼ਾਸਨ ਹੈ, ਉਹ ਸਾਡੇ ਮਹਿਕਮੇ ਨੇ ਉਹਦੇ ਸਿਰ ਤੇ ਬੋਝ ਪਾਤਾ ਕੰਮ ਕਰਨ ਦਾ ਬਿਨਾਂ ਮੋਬਾਈਲ ਤੋਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਅਸੀਂ ਕੰਮ ਕਰਨ ਤੋਂ ਮਨਾ ਨਹੀਂ ਕਰਦੇ, ਪਰ ਕੰਮ ਕਰਨ ਵਾਸਤੇ ਪਹਿਲਾਂ ਸਾਨੂੰ ਹਥਿਆਰ ਦਿੱਤੇ ਜਾਣ। ਅੱਜ ਜਿਹੜਾ ਜਿੰਨਾ ਵਰਜਨ ਇਸ ਕੰਮ ਦਾ ਆ ਰਿਹਾ ਹੈ, ਉਹ ਹੁਣ ਮੋਬਾਈਲ ਤੇ ਨਹੀਂ ਕੰਮ ਹੋਣਾ ਜੀ, ਉਹਦੇ ਲਈ ਲੈਪਟਾਪ ਚਾਹੀਦਾ ਗਾ। ਤਾਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਕੇਂਦਰ ਸਰਕਾਰ ਤੋਂ ਪਰ ਵਰਕਰ 11,800 ਰੁਪਈਆ ਇੱਕ ਇੱਕ ਮੋਬਾਈਲ ਦਾ ਆ, ਦੋ ਮੋਬਾਈਲ ਦੇ ਪੈਸੇ ਆ ਚੁੱਕਾ ਗਾ, ਤਾਂ ਸਾਨੂੰ ਲੈਪਟਾਪ ਦਿੱਤੇ ਜਾਣ ਲੈ ਕੇ, ਉਹ ਸਾਡੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਜਿਹੜਾ ਗਾ ਵਾਈਫਾਈ ਲਾਇਆ ਜਾਵੇ।
ਉਸ ਤੋਂ ਬਾਅਦ ਸਾਡਾ ਜਿਹੜਾ ਡਾਟਾ ਹੈ, ਉਹ ਜਿਹੜਾ ਕੰਪਨੀਆਂ ਦਿੰਦੀਆਂ, ਉਹ ਮਤਲਬ ਡਾਟਾ ਸਰਕਾਰ ਪੂਰਾ ਮੁਹੱਈਆ ਕਰਾਵੇ ਨਾ ਅਸੀਂ ਕੰਮ ਕਰਨ ਨੂੰ ਤਿਆਰ ਹਾਂ, ਨਹੀਂ ਤਾਂ ਅਸੀਂ ਕੰਮ ਨਹੀਂ ਕਰਾਂ ਜਦ ਤੱਕ ਸਾਨੂੰ ਮੋਬਾਈਲ ਨਹੀਂ ਮਿਲਦਾ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਡਾਟਾ ਵਾਸਤੇ 166 ਰੁਪਏ ਦਾ ਰਿਚਾਰਜ ਕਰਵਾਇਆ ਜਾ ਰਿਹਾ।
ਦੇਖੋ ਸਰ, ਮੈਨੂੰ ਦੱਸਿਆ ਜਾਵੇ ਕਿਹੜੀ ਟੈਲੀਕਾਮ ਕੰਪਨੀ ਹੈ ਜਿਹੜੀ 166 ਰੁਪਏ 66 ਪੈਸੇ ਤੇ ਆਪਣਾ ਫੋਨ ਰਿਚਾਰਜ ਕਰਦੀ ਹੋਵੇ।
ਸਾਨੂੰ ਡਿਪਾਰਟਮੈਂਟ ਵੱਲੋਂ ਕਿਹਾ ਗਿਆ ਕਿ 166 ਦਾ ਅਸੀਂ ਰਿਚਾਰਜ ਕਰਵਾਉਂਦੇ ਆ, ਤੇ ਤੁਸੀਂ ਕੀ ਮੰਗ ਕਰਦੇ ਹੋ, 166 ਰੁਪਏ ਦੇ ਵਿੱਚ ਰਿਚਾਰਜ ਹੋ ਜਾਂਦਾ?
ਸਾਡਾ 166 ਤੇ ਕੰਮ ਨਹੀਂ ਹੁੰਦਾ। ਅਸੀਂ ਕੋਲੋਂ ਪੈਸਾ ਪਾ ਕੇ ਅਸੀਂ ਮਹਿਕਮੇ ਦੇ ਪੂਰਾ ਕੰਮ ਕਰਦੇ ਹਾਂ। ਮਹਿਕਮਾ ਸਾਡਾ ਡਾਟਾ ਵਧਾਵੇ, ਡਾਟਾ ਆਪ ਪਾ ਦੇਵੇ, ਸਾਨੂੰ ਕੋਈ ਸ਼ੌਂਕ ਨਹੀਂ, ਆਪਣੇ ਕੋਲ ਪਾ ਕੇ ਦੇਣ, ਅਸੀਂ ਕੰਮ ਕਰਾਂਗੇ, ਪਰ 166 ਤੇ ਕੰਮ ਨਹੀਂ ਚੱਲਦਾ।
ਹੋਰ ਕਿਹੜੀ ਕਿਹੜੀਆਂ ਕਮੀਆਂ ਆ ਰਹੀਆਂ ਸੈਂਟਰ ਦੇ ਵਿੱਚ?
ਸੈਂਟਰ ਵਿੱਚ ਦੇਖੋ, ਸਾਡੇ 50 ਸਾਲ ਪੂਰੇ ਹੋ ਜਾਣੇ ਜੀ 2 ਅਕਤੂਬਰ ਨੂੰ।
ਠੀਕ ਜੀ।
ਸੈਂਟਰਾਂ ਵਿੱਚ ਅੱਜ ਤੱਕ ਸਾਨੂੰ ਬੈਠਣ ਵਾਸਤੇ ਕੁਰਸੀ ਔਰ ਮੇਜ਼ ਨਹੀਂ।
ਆਪ ਜੀ ਦੇ ਸੈਂਟਰਾਂ ਦੇ ਵਿੱਚ ਜਿਹੜੇ ਜਾਇਆ ਜਾਂਦਾ ਤਾਂ ਉੱਥੇ ਆਂਗਣਵਾੜੀ ਦੇ ਜਿਹੜੇ ਵਰਕਰ ਹੁੰਦੇ ਆ ਜਾਂ ਜਿਹੜੇ ਪੜ੍ਹਾਉਂਦੇ ਆ, ਉਹ ਜਿੱਦਾਂ ਕਿ ਰੂਡਲੀ ਗੱਲ ਕਰਦੇ ਆ ਕਿ ਅਸੀਂ ਤੁਸੀਂ
ਅੱਜ ਕੱਲ ਫਰੋਡ ਬਹੁਤ ਹੈ। ਉਸ ਫਰੋਡ ਤੋਂ ਡਰਦੇ ਹੋਏ ਮਹਿਕਮੇ ਵੱਲੋਂ ਸਾਨੂੰ ਕਿਹਾ ਜਾਂਦਾ, ਪਹਿਲਾਂ ਪੁੱਛੋ ਤੁਹਾਡਾ ਆਇਡੈਂਟੀ ਕਾਰਡ ਕੀ ਹੈ, ਤੁਸੀਂ ਕਿੱਥੋਂ ਆਏ ਹੋ। ਫਿਰ ਜੇ ਕੋਈ ਦੱਸਣ ਤੋਂ ਇਨਕਾਰ ਕਰਦਾ, ਫਿਰ ਉਹ ਔਰਤ ਡਰਦੀ ਹੈ, ਔਰਤ ਹੈ ਨਾ, ਇੰਨੀ ਤਾਂ ਬਹਾਦਰ ਫਿਰ ਵੀ ਹੈ ਨਹੀਂ।
ਸੋ ਅਸੀਂ ਆਂਗਣਵਾੜੀ ਵਰਕਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਕੀ ਦਿੱਕਤਾਂ ਆ ਰਹੀਆਂ ਨੇ। ਕੀ ਨਾਮ ਹੈ ਮੈਡਮ ਆਪਕਾ?
ਹਾਂਜੀ, ਮੇਰਾ ਨਾਮ ਅੰਜੂ ਮਹਿਤਾ, ਮੈਂ ਬਲਾਕ ਅਰਬਨ 4 ਦੀ ਜਨਰਲ ਸੈਕਟਰੀ ਹਾਂ। ਸਰ, ਦਿੱਕਤਾਂ ਤਾਂ ਤੁਹਾਨੂੰ ਦੱਸੀਏ ਤਾਂ ਤੁਸੀਂ ਬਸ ਹੀ ਨਹੀਂ ਕਰੋਗੇ, ਹੈ ਨਾ? 5 ਮਹੀਨਿਆਂ ਤੋਂ ਸਾਡਾ ਜਿਹੜਾ ਸੈਂਟਰ government ਦਾ ਮਾਣ ਭੱਤਾ ਨਹੀਂ ਆ ਰਿਹਾ। ਦੇਖੋ, ਵਰਕਰ ਦੀ ਸਿਰਫ 11,000 ਰਮ ਸਾਰਾ ਕੁਝ ਪਾ ਕੇ ਸੈਲਰੀ ਹੈ, ਉਹਦੇ ਵਿੱਚੋਂ 6500 ਰੁਪਈਆ ਪਾ ਦਿੰਦੇ ਆ ਤੇ 7 ਮਹੀਨਿਆਂ ਤੋਂ ਸਾਡੇ ਆਂਗਣਵਾੜੀ ਸੈਂਟਰਾਂ ਦਾ ਕਿਰਾਇਆ ਨਹੀਂ ਆਇਆ, ਜਿਹੜਾ ਕਿ ਕਿਰਾਇਆ 3 ਤੋਂ 4000 ਦੇ ਵਿੱਚ ਹੈ। ਅਸੀਂ 6500 ਦੇ ਵਿੱਚੋਂ 3000 ਕਿਰਾਇਆ ਦੇਵਾਂਗੇ, ਇੱਕ ਆਪਣਾ ਘਰ ਚਲਾਵਾਂਗੇ, ਇੱਕ ਮੋਬਾਈਲ ਡਾਟਾ ਪਵਾਵਾਂਗੇ।
ਹੁਣ ਮੈਡਮ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਬਲਵਿੰਦਰ ਕੌਰ ਜੀ, ਅਰਬਨ 4 ਦੇ ਸੀਨੀਅਰ ਕੈਸ਼ੀਅਰ, ਤੇ ਮੈਂ ਕਹਿਣਾ ਚਾਹੁੰਦੀ ਹਾਂ ਜੀ, ਸਰਕਾਰ ਨੇ ਤਾਂ ਜਮਾਂ ਹੀ ਸ਼ਰਮ ਲਾਤੀ, ਕੋਈ ਕਿਸੇ ਦੀ ਕੋਈ ਸੁਣਵਾਈ ਨਹੀਂ ਹੈਗੀ। ਪਹਿਲਾਂ ਸਾਨੂੰ ਲਾਰਾ ਲਾਇਆ ਗਿਆ, ਤੁਹਾਡੇ ਬੱਚੇ ਵਾਪਸ ਕੀਤੇ ਜਾਓਗੇ 3 ਤੋਂ 6 ਸਾਲ ਦੇ, ਉਹ ਅੱਜ ਤੱਕ ਨਹੀਂ ਹੋਏ। ਨਾ ਹੀ ਸਾਡਾ ਮਾਣ ਭੱਤਾ ਦਿੱਤਾ ਜਾ ਰਿਹਾ ਸਮੇਂ ਸਿਰ, ਨਾ ਹੀ ਸਾਡੇ ਪੋਸ਼ਣ ਟਰੈਕਰ ਤੇ ਜਿਹੜਾ ਕੰਮ ਕਰਵਾ ਰਹੇ ਆ FRS ਦਾ, ਉਹਦਾ ਸਾਨੂੰ ਕੋਈ ਮਾਣ ਭੱਤਾ ਜਾਂ ਕੋਈ ਬਕਾਇਆ ਕੁਛ ਨਹੀਂ ਮਿਲ ਰਿਹਾ, ਜਿਸ ਕਰਕੇ ਅਸੀਂ ਬੜੇ ਪਰੇਸ਼ਾਨ ਆ। ਨਾ ਹੀ ਸਾਡੀ ਤਨਖਾਹ ਆਉਂਦੀ ਸਮੇਂ ਸਿਰ।
ਕਿੰਨੇ ਦਿਨਾਂ ਤੋਂ ਨਹੀਂ ਆ ਰਹੀ ਤਨਖਾਹ ਜੀ?
ਇਹ 8 ਮਹੀਨੇ ਹੋ ਗਏ ਸਾਡੇ ਕੋਲ।
ਸੈਲਰੀ ਕਿੰਨੀ ਹੈ ਆਪ ਜੀ ਦੀ?
ਸੈਲਰੀ ਸਾਡੀ 11.5 ਦੇ 12 ਦੇ ਵਿੱਚ ਵਿੱਚ ਆ, ਔਰ ਜਿਹਦੇ ਚੋਂ ਸਟੇਟ ਦਾ ਫੰਡ ਆ ਰਿਹਾ ਸਾਨੂੰ, ਜਿਹਨੂੰ ਮਾਨ ਭੱਤਾ ਕਿਹਾ ਜਾਂਦਾ ਜੀ, ਤੇ ਸੈਂਟਰ government ਦਾ ਇਹ ਨਹੀਂ ਪਤਾ ਕਿਸ ਕਾਰਨ ਕਰਕੇ ਆਂਦਾ, ਤੇ ਵਿੱਚੇ ਸਾਨੂੰ ਘਪਲਾ ਕੀਤਾ ਜਾਂਦਾ ਸਾਡੇ ਨਾਲ।
ਕਿਸ ਤਰੀਕੇ ਦਾ?
ਸਾਨੂੰ ਕਿਹਾ ਜਾਂਦਾ ਜੀ ਤੁਹਾਡੀ ਤਨਖਾਹ ਆ ਗਈ, ਜਦ ਕਿ ਵਿੱਚ ਉਹਦੇ ਵਿੱਚ ਘਪਲਾ ਇਹ ਕਰਿਆ ਜਾਂਦਾ ਕਿ ਸਾਨੂੰ ਕਹਿ ਦਿੰਦੇ ਤੁਹਾਡੀ 5 ਮਹੀਨੇ ਦੀ ਤਨਖਾਹ ਪਈ ਹੈ, ਜਦ ਕਿ 7-7 ਮਹੀਨੇ ਦੀ ਪਈ ਹੁੰਦੀ ਹੈ।
ਤੇ ਕੀ ਨਾਮ ਹੈ?
ਮੇਰਾ ਨਾਮ ਵਰਿੰਦਾ ਪ੍ਰਭਾਕਰ ਹੈ। ਮੈਂ ਆਂਗਣਵਾੜੀ ਅਰਬਨ 1 ਬਲਾਕ ਤੋਂ ਬਿਲੋਂਗ ਕਰਦੀ ਹਾਂ ਅਤੇ ਐਜ਼ ਏ ਜਨਰਲ ਸੈਕਟਰੀ ਕੰਮ ਕਰਦੀ ਹਾਂ। ਜੇ ਅੱਜ ਸਰਕਾਰਾਂ ਦੇ ਕਹੀਏ ਤਾਂ ਸਰਕਾਰਾਂ ਸਾਡੇ ਲਈ ਕੁਛ ਵੀ ਨਹੀਂ ਕਰਦੀਆਂ। ਆਂਗਣਵਾੜੀ ਸੈਂਟਰਾਂ ਵਿੱਚ ਕਦੀ ਇਹਨਾਂ ਨੇ ਜਾ ਕੇ ਇਹ ਨਹੀਂ ਦੇਖਿਆ ਕਿ ਵਰਕਰ ਨੂੰ ਕੀ ਕੀ ਪ੍ਰੋਬਲਮ ਆ ਰਹੀ ਹੈ। ਨਾ ਤਾਂ ਉਹਨਾਂ ਕੋਲ ਭਾਂਡੇ ਆ ਪ੍ਰੋਪਰ ਲਈ ਫੀਡ ਬਣਾਉਣ ਲਈ, ਨਾ ਉਹਨਾਂ ਲਈ ਕੋਈ ਸਿਲੰਡਰ ਗੈਸ ਦੀ ਪ੍ਰੋਬਲਮ ਹੈ, ਇਹ ਕਿੰਨੀਆਂ ਸੋਲਵ ਨਹੀਂ ਹੁੰਦੀਆਂ। ਉਸ ਤੋਂ ਬਾਅਦ ਜਿਹੜੀ ਫੀਡ ਸਾਨੂੰ ਦੇ ਰਹੇ ਆ, ਉਹ ਫੀਡ ਅਸੀਂ ਇੰਨੀ ਕੀ ਗੰਦੀ ਫੀਡ ਹੈ ਨਾ ਕਿ ਲੋਕਾਂ ਨੂੰ ਅਸੀਂ ਮਿੰਨਤਾਂ ਕਰਦੇ ਹਾਂ ਕਿ ਲੈ ਲਓ ਸਾਡੇ ਕੋਲ ਆ ਕੇ, ਉਹ ਨਹੀਂ ਲੈਂਦੇ। ਹੁਣ
ਆਪ ਦਾ ਸੈਂਟਰ ਕਿੱਥੇ ਹੈਗਾ?
ਮੇਰਾ ਸਰਕਾਰੀ ਪ੍ਰਾਇਮਰੀ ਸਕੂਲ ਪੀਰੂ ਬੰਦਾ ਸਲੇਮ ਟਾਬਰੀ।
ਸਲੀਮ ਟਾਬਰੀ।
ਹਾਂਜੀ।
ਚਲੋ, ਅਸੀਂ ਤੁਹਾਡੇ ਸੈਂਟਰ ਵਿੱਚ ਆ ਕੇ ਦੇਖਾਂਗੇ ਕਿਸ ਤਰੀਕੇ ਦੇ ਹੋ ਰਹੇ ਤੁਸੀਂ।
ਨਹੀਂ ਨਹੀਂ, ਠੀਕ ਹੈ, ਮੋਸਟ welcome. ਜਦੋਂ ਮਰਜ਼ੀ ਤੁਸੀਂ ਆ ਕੇ ਦੇਖੋ ਸਾਡੇ ਸੈਂਟਰ 'ਚ ਕੀ ਕੀ ਪ੍ਰੋਬਲਮ ਨੇ। ਅਸੀਂ ਆਪਣੇ ਵੱਲੋਂ ਸੈਂਟਰ ਨੂੰ ਪੂਰਾ ਮੇਨਟੇਨ, ਆਪਣੇ ਵੱਲੋਂ ਲੋਕਾਂ ਕੋਲ ਲੈ ਕੇ, ਸਹਿਯੋਗ ਲੈ ਕੇ ਆਪਣਾ ਸੈਂਟਰ ਪੂਰਾ ਮੇਨਟੇਨ ਕਰਕੇ ਮੈਂ ਰੱਖਿਆ ਹੋਇਆ, ਕੋਈ ਕਮੀ ਨਹੀਂ ਰੱਖੀ ਦੀ ਸੈਂਟਰ 'ਚ। ਪਰ ਫੀਡ ਜਿਹੜੀ ਹੈ, ਉਹ ਲੋਕੀ ਸਾਡੇ ਕੋਲ ਫੀਡ ਨਹੀਂ ਲੈਂਦੇ, ਕਿਉਂਕਿ ਫੀਡ 'ਚ ਇੰਨੀ ਜਿਹੜੀ ਪ੍ਰੋਬਲਮ ਹੈ ਨਾ ਕਿ ਗੰਦੀ ਫੀਡ ਹੈ। ਲੋਕੀ ਕਹਿੰਦੇ ਕਿ ਦਲੀਆ ਖਿਚੜੀ ਨਹੀਂ ਲੈਣਾ ਅਸੀਂ।
ਤੇ ਤੁਸੀਂ ਦੇਖਿਆ ਕਿ ਆਂਗਣਵਾੜੀ ਵਰਕਰਾਂ ਨੇ ਆਪਣੀ ਜਾਣਕਾਰੀ ਦਿੱਤੀ। ਕੈਮਰਾ ਪਰਸਨ ਵਿਨੋਦ ਦੇ ਨਾਲ ਬਿਊਰੋ ਰਿਪੋਰਟ, ਲੁਧਿਆਣਾ। ਬਸ।